ਹੈਲੋ ਦੋਸਤੋ, ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਮੁਕਤਸਰ ਮਾਘੀ ਦੇ ਮੇਲੇ ਤੇ, ਤੇ ਇੱਥੇ ਆਪਾਂ farmtrack60 farmtrack ਦੀ ਏਜੰਸੀ ਪਹੁੰਚੇ ਹਾਂ। ਤੇ ਆਜੋ ਆਪਾਂ ਵੀਰ ਪ੍ਰਭਜੋਤ ਜੀ ਨਾਲ ਗੱਲ ਕਰਦੇ ਹਾਂ, ਜੋ ਕਿ ਏਰੀਆ ਮੈਨੇਜਰ ਨੇ, ਬਿਜ਼ਨਸ ਮੈਨੇਜਰ।
ਸਤਿ ਸ਼੍ਰੀ ਅਕਾਲ ਭਾਜੀ।
ਤੇ ਹੋਰ ਜੀ ਪ੍ਰਭਜੋਤ ਸਿੰਘ ਜੀ, ਕਿਹੜਾ ਕਿਹੜਾ ਟਰੈਕਟਰ ਲਾਂਚ ਕੀਤਾ ਜੀ ਇਸ ਮਾਘੀ ਦੇ ਮੇਲੇ ਤੇ?
ਆਪਾਂ ਜੀ ਇਹ ਵੈਸੇ ਸਾਡਾ ਪਹਿਲੇ ਵੀ ਲਾਂਚ ਸੀ, ਬਟ ਹੋਰ ਇਹਨੂੰ ਆਪਾਂ ਬਿਹਤਰੀਨ ਕਰਕੇ ਤਰੀਕੇ ਨਾਲ ਇਹਨੂੰ ਲਾਂਚ ਕੀਤਾ।
ਇਹ CRD ਕਿ ਨਾਨ CRD?
ਇਹ ਨਾਨ CRDI ਹੈ ਜੀ।
ਠੀਕ ਹੈ, ਵਰਲਡ ਮੈਕਸ।
ਗਵਰਨਮੈਂਟ ਦੇ ਨੋਰਮਸ ਦੇ ਹਿਸਾਬ ਨਾਲ ਰੱਖਦਿਆਂ ਹੋਇਆਂ ਇਹਨੂੰ ਪੁਆਇੰਟ ਸਮਥਿੰਗ HP ਹੈਗਾ ਸਾਡਾ ਜੀ, 8 HP।
ਠੀਕ ਹੈ ਜੀ। ਠੀਕ ਹੈ।
ਜਿਹੜਾ ਗਵਰਨਮੈਂਟ ਇਹਦੇ ਚ CC ਵੱਧ ਨੇ, ਜਿਹੜਾ 4012 CC ਹੈ।
ਠੀਕ ਆ।
ਠੀਕ ਹੈ ਜੀ। ਇਹਦੇ
ਆਪਾਂ ਐਂ ਕਰੀਏ, ਫਰੰਟ ਟਾਇਰਾਂ ਤੋਂ ਸ਼ੁਰੂ ਕਰੀਏ।
ਹਾਂਜੀ।
ਪਹਿਲਾਂ ਫਰੰਟ ਟਾਇਰ ਦਾ ਸਾਈਜ਼ ਦੱਸੋ ਵੀ ਇਹ ਕਿਹੜਾ ਸਾਈਜ਼?
ਇਹਦੇ ਫਰੰਟ ਟਾਇਰ ਹੈਗੇ ਜੀ 9 5 24 ਦੇ, ਇਹਦੇ MRF ਦੇ ਟਾਇਰ ਹੀ ਆਉਂਦੇ ਆ ਜੀ।
ਠੀਕ ਹੈ ਜੀ।
ਪਾਰਟਿਕੂਲਰ MRF ਹੀ ਆਣਾ ਜੀ ਇਹਦੇ ਵਾਸਤੇ ਚੁਣਿੰਦਾ ਵਾ। ਇਹ 9 5 24 ਦੇ ਟਾਇਰ ਨੇ ਤੇ ਅੱਗੇ ਜਿਹੜੀ ਇਹਦੀ ਇੰਜਨ CC ਆ, ਉਹ 4012 CC ਦਾ ਇੰਜਨ ਹੈ। ਠੀਕ ਹੈ, ਚਾਰ ਸਿਲੰਡਰ ਟਰੈਕਟਰ ਹੈ ਜੀ, ਹਾਈ ਟਾਰਕ ਦੇ ਨਾਲ ਦੇ ਰਹੇ ਆ। ਗਰਾਊਂਡ ਕਲੀਅਰੈਂਸ ਸਾਰਿਆਂ ਨਾਲੋਂ ਜ਼ਿਆਦਾ ਉੱਚੀ ਹੈ। ਤੇ ਜਿਹੜਾ ਸਾਡਾ ਦੇਖੋ ਜੀ ਫਾਰਮ ਟਰੈਕ ਦਾ ਪੈਟ ਹੈ ਕਿ ਉਹ ਗਿਣਿਆ ਹੀ ਜਾਂਦਾ ਇੱਕ ਚੀਜ਼ 'ਚ, ਲਿਫਟ 'ਚ ਬੈਸਟ। ਠੀਕ ਹੈ ਜੀ, ਲਿਫਟ 'ਚ ਬੈਸਟ, 2600 ਕਿਲੋ ਦੀ ਲਿਫਟ ਆਪਾਂ ਇਹਦੀ।
ਆਜੋ ਪਿੱਛੇ ਆ ਜਾਓ। ਅੱਛਾ, ਤੇ ਐਕਸਟਰਾ ਜੈਕ ਲਗਾਏ ਤੋਂ ਬਿਨਾਂ ਹੀ ਲਿਫਟ
ਬਿਨਾਂ ਜੈਕ ਲਗਾਏ ਤੋਂ ਤੁਸੀਂ ਦੇਖ ਸਕਦੇ ਹੋ, 2600 ਕਿਲੋ ਦੀ ਲਿਫਟ ਹੈਗੀ ਹੈ ਇਹਦੀ ਜੀ।
ਠੀਕ ਹੈ ਜੀ।
ਔਰ ਇਹਦਾ EPI ਹਿੱਸਾ ਜੋ ਕਿ ਕਿਸੇ ਹੋਰ ਚ ਨਹੀਂ ਆਂਦਾ, ਜੋ ਜ਼ੋਰ ਭਰਨ ਤੇ ਇਹਨੂੰ ਝਟਕਾ ਨਹੀਂ ਪੈਣ ਦਿੰਦਾ ਹੈਗਾ।
ਝਟਕਾ ਨਹੀਂ ਪੈਂਦਾ। ਠੀਕ ਹੈ ਜੀ। ਬਾਕੀ ਐਗਜ਼ੌਲਰੀ ਵਾਲ ਹੋ ਗਈ।
ਹਾਂਜੀ।
ਠੀਕ ਹੈ, ਲਿਫਟ ਉਹਦੇ ਟਰਾਲੀ ਵਾਸਤੇ।
ਬਾਕੀ ਇਹ ਟਰਾਲੀ ਵਾਸਤੇ ਹੈ, ਹੈਵੀ ਲਿੰਕਸ ਦੇ ਨਾਲ ਹੈ ਸਾਡਾ ਜੀ, LED lights ਦੇ ਨਾਲ ਚੱਲਦਾ ਜੀ ਇਹ।
ਠੀਕ ਆ। ਤੇ ਸਰ, ਬਾਕੀ ਇਹਦੇ weight ਵੂਟ ਕਿੰਨੇ ਕੁ ਦੇ ਰਹੇ ਜੀ ਅੱਗੇ weight?
Weight ਇਹਦਾ ਜੀ, ਇਹਦੇ ਚ ਪਲੇਟਾਂ ਹੈਗੀਆਂ ਜੀ 2, 3, 4, 5, 6 ਪਲੇਟਾਂ ਨੇ। 24 ਕਿਲੋ ਦੀ ਪਲੇਟ ਹੁੰਦੀ ਹੈ ਜੀ।
24 ਕਿਲੋ ਦੀ
22 ਤੋਂ 24 ਕਿਲੋ ਦੀ ਪਲੇਟ ਹੁੰਦੀ ਹੈ ਜੀ।
ਠੀਕ ਹੈ।
6 ਪਲੇਟਾਂ ਨੇ ਜੀ।
ਤੇ ਬਾਕੀ ਇਹਦੀ ਐਵਰੇਜ ਊਵਰੇਜ ਕਿਵੇਂ ਆ ਡੀਜ਼ਲ ਦੀ ਖਪਤ?
ਐਵਰੇਜ ਵਧੀਆ ਜੀ, ਉਹ ਤੁਹਾਡਾ ਜਿਹੜਾ ਜਿਹੜਾ ਆਪਾਂ ਸੰਦ ਪਾਉਂਦੇ ਆ ਉਸ ਹਿਸਾਬ ਨਾਲ ਚੱਲਦਾ ਵਾ। ਜਿੱਦਾਂ ਹੁਣ ਆਪਾਂ ਅਗਰ ਨਾਰਮਲ ਵਾਹੀ ਕਰਨੀ ਹੈ,
ਲੋਡ ਦੇ ਮੁਤਾਬਕ।
ਲੋਡ ਦੇ ਮੁਤਾਬਕ ਹੈਗਾ। ਜੇ ਨਾਰਮਲ ਵਾਹੀ ਕਰਨੀ ਹੈ ਤੁਹਾਡੀ ਤੇ ਉਹ 5 5.5 ਲੀਟਰ ਖਾਂਦਾ ਹੈ ਜੀ।
ਵੀ 5 5.5 ਲੀਟਰ।
ਹਾਂਜੀ।
ਵੈਸੇ ਆਹ ਦੇਖੀਏ ਆਪਾਂ, ਆਹ ਚੁੱਲ੍ਹਾ ਦੇਖੋ ਕਿੱਡਾ ਹੈਵੀ ਬਣਿਆ, ਕਿੱਡਾ ਮਜ਼ਬੂਤ, ਫਰੰਟ ਤੋਂ ਮਜ਼ਬੂਤ
ਨਾਲੇ ਇਹਦੀ ਨਾ ਦੇਖੋ ਜੀ ਐਰੋਡਾਇਨਾਮਿਕ ਲੁੱਕ ਹੈ।
ਹਾਂਜੀ।
ਜਿੱਦਾਂ ਹਵਾ ਨੂੰ ਚੀਰਦਿਆਂ ਹੋਇਆ ਜਾਂਦਾ ਉਸ ਹਿਸਾਬ ਦਾ।
ਪ੍ਰਭਜੋਤ ਜੀ, ਇਹ ਟਰੈਕਟਰ ਐਤਕੀ ਸੁਪਰ ਸੀਡਰ ਤੇ ਬਹੁਤ ਕਾਮਯਾਬ ਰਿਹਾ, ਲੋਕਾਂ ਨੇ ਇਸ ਮਾਡਲ ਦੇ ਕਲਾਸਿਕ ਮਾਡਲ ਵਿੱਚ ਯੂਜ਼ ਕੀਤਾ। ਪਰ ਜਿਹੜਾ ਤੁਸੀਂ ਨਵਾਂ ਮਾਡਲ ਲਾਂਚ ਕੀਤਾ ਤੇ ਕੋਈ ਕਮੀ ਨਹੀਂ ਹੈਗੀ, ਇੱਕ ਕਮੀ ਆ ਇਹਦੇ 'ਚ, ਜਿਹੜੇ ਤੁਸੀਂ ਇਹ ਟੈਂਕੀ ਦਾ ਢੱਕਣ ਸਾਈਡ ਤੇ ਲਾ
ਅਸਲ 'ਚ ਕੀ ਹੈ, ਇਹ ਆਪਾਂ ਇੱਕ ਚੀਜ਼ ਨੂੰ ਦੇਖਦਿਆਂ ਹੋਇਆਂ ਕੀਤਾ ਵਾ, ਕਿਉਂਕਿ ਕਈ ਵੇਲੇ ਸਾਡੇ ਕਸਟਮਰਸ ਦਾ ਕੁਛ ਦਾ ਰੁਝਾਨ ਸੀ ਕਿ ਤੁਸੀਂ ਡਾਇਰੈਕਟ ਪਾਈਪ ਇੱਥੇ ਕਰਕੇ ਦਿਓ, ਕਿਉਂਕਿ ਜਦੋਂ ਉਦਾਂ ਕਰਦੇ ਸੀ ਉਹਦੇ 'ਚ ਡੁੱਲਣ ਦਾ ਬੜਾ ਡਰ ਰਹਿੰਦਾ ਸੀ।
ਠੀਕ ਹੈ ਜੀ।
ਇਹਦੇ 'ਚ ਨੋਬ ਪੂਰੀ ਤੁਹਾਡੀ ਪੂਰੀ ਵਿੱਚ ਜਾਂਦੀ ਹੈ ਨੋਬ, ਜਿਹੜਾ ਕਿ ਡੀਜ਼ਲ ਪਾਉਣ 'ਚ ਬਹੁਤ ਜ਼ਿਆਦਾ ਆਸਾਨੀ ਹੁੰਦੀ ਹੈ, ਕਿਉਂਕਿ ਆਪਣੇ ਕਿਸਾਨ ਭਰਾ ਸਾਰੇ ਗੱਡੀਆਂ ਖੇਤਾਂ 'ਚ ਹੀ ਮੰਗਾਉਂਦੇ ਨੇ।
ਠੀਕ ਹੈ ਜੀ। ਵੀ ਤੁਹਾਡੇ ਕਹਿਣ ਦਾ ਮਤਲਬ ਪੈਟਰੋਲ ਪੰਪ ਤੋਂ ਉਸ ਹਿਸਾਬ ਤੇ ਬਣਾਈ ਤੁਸੀਂ, ਪੈਟਰੋਲ ਪੰਪ ਦੇ ਹਿਸਾਬ ਤੇ।
ਡਾਇਰੈਕਟ ਜਿਹੜਾ ਪੈਟਰੋਲ ਪੰਪ ਦੇ ਹਿਸਾਬ ਨਾਲ ਚੱਲਿਆ।
ਠੀਕ ਹੈ ਜੀ, ਆਪਾਂ ਹੁਣ ਉੱਪਰ ਚੱਲਦੇ ਹਾਂ।
ਇੱਕ ਤਾਂ ਦੋਸਤੋ ਇਹਦਾ ਫਲੈਟ ਪਲੇਟਫਾਰਮ ਆ। ਬਾਕੀ ਪ੍ਰਭਜੋਤ ਸਿੰਘ ਜੀ, ਦੱਸੋ ਇਹਨਾਂ ਦੇ ਗੇਅਰ ਹਾਈ ਲੋ ਮੀਡੀਅਮ ਆ, ਕੀ ਹਿਸਾਬ ਕਿਤਾਬ ਗੇਅਰਾਂ ਦਾ ਇਹਨਾਂ ਦਾ?
ਇਹਦਾ ਜੀ, ਇਹਦੇ ਚ ਸਪੈਸ਼ਲ ਗੇਅਰਸ ਨੇ, ਦੇਖੋ ਦੇ front, forward, reverse special gear. 24 penta shuttle shift ਦੇ ਨਾਲ ਹੈਗਾ ਜੀ ਸਾਡਾ।
ਅੱਛਾ ਜੀ।
ਜਿਹੜਾ ਕਿ 16+8 ਨੂੰ ਇਹਨੂੰ ਕਾਊਂਟ ਹੁੰਦਾ ਜੀ, ਜਿੱਦਾਂ ਸਾਡਾ ਪਹਿਲੇ 16+4 ਆਉਂਦਾ ਹੁੰਦਾ ਸੀ, ਹੁਣ 16+8।
ਅੱਛਾ, ਇੱਧਰ ਚਾਰ ਗੇਅਰ ਇੱਧਰ ਆ। ਹਾਂਜੀ, ਹਾਂਜੀ, ਹਾਂਜੀ।
ਇਹ ਗੇਅਰ ਬਕਸਾ ਫੁੱਲੀ ਸਿੰਕਰੋਮੈਸ਼ ਹੈ, ਜੋ ਕੋਈ ਵੀ ਟਰੈਕਟਰ ਨਹੀਂ ਦਿੰਦਾ, ਜਿਹਦੇ ਗੇਅਰ ਦੇ ਵਿੱਚ ਜਰਾ ਵੀ ਚੇਂਜ ਕਰਨ ਤੇ ਕੋਈ ਨੋਇਜ਼ ਨਹੀਂ ਆਉਂਦੀ।
ਠੀਕ ਹੈ, ਮਤਲਬ ਕਿ ਜਿਵੇਂ ਆਪਾਂ ਟਾਪ ਤੋਂ ਥਰਡ ਤੀਜਾ ਗੇਅਰ ਪਾਉਣਾ ਤਾਂ ਆਪਾਂ ਪਾ ਸਕਦੇ ਹਾਂ।
ਗੱਡੀਆਂ ਵਾਲੇ ਗੇਅਰ ਕੋਈ ਜਿੱਦਾਂ ਕਰ ਦੀ ਆਵਾਜ਼ ਆ, ਉਹ ਚੀਜ਼ ਨਹੀਂ ਆਉਂਦੀ, ਜਿੱਦਾਂ ਫੁੱਲੀ ਸਿੰਕਰੋਮੈਸ਼, ਫੁੱਲੀ ਗੱਡੀਆਂ ਵਾਲਾ।
ਬਾਕੀ ਆ ਪੀਟੀਓ ਆ ਗਈ।
ਇਹ ਆ ਗਿਆ ਜੀ ਸਾਡਾ ਤੁਹਾਡਾ ਜਿਹੜਾ ਪੀਟੀਓ ਲਿੰਕ ਕਰਨ ਵਾਸਤੇ ਆਈਪੀਟੀਓ ਜਿਹਨੂੰ ਆਪਾਂ ਕਹਿੰਦੇ ਆ।
ਠੀਕ ਆ।
ਹੈਗੇ ਆ ਜੀ।
ਤੇ ਬਾਕੀ ਆ ਇੱਧਰ ਆ ਗਿਆ 540 ਰਿਵਰਸ।
ਹਾਂਜੀ ਹਾਂਜੀ, ਉਹ ਚੀਜ਼ ਆ ਗਈ, ਨਿਊਟਰਲ ਆ ਗਿਆ, ਰਿਵਰਸ ਆ ਗਿਆ, 540 ਆ ਗਿਆ ਜੀ।
ਠੀਕ ਆ, ਹੋਰ ਇੱਧਰ ਕੀ ਦਿੱਤਾ ਜੀ?
ਇੱਧਰ ਤੁਹਾਡਾ ਹਾਈ ਲੋ ਨਿਊਟਰਲ ਆ ਗਿਆ ਜੀ। ਇਹ ਲਿਫਟ ਦੇ ਉਹ ਆ ਗਏ, ਜੈਕ ਆ ਗਏ ਜੀ ਤੁਹਾਡੇ। ਇਹ ਚੀਜ਼ ਸਾਡਾ ਇਹ
ਅੱਛਾ, ਤੁਸੀਂ ਕਹਿਣ ਦਾ ਮਤਲਬ ਆ ਇੱਧਰ ਹਾਈ ਲੋ ਦੇ ਵਿੱਚ ਕਰਕੇ ਇੱਥੇ ਆਪਾਂ ਚਲਾਉਣਾ, ਉਸ ਤੋਂ ਬਾਅਦ ਆਪਾਂ ਆਹ ਗੇਅਰ ਵਰਤ ਸਕਦੇ ਹਾਂ।
ਹਾਂਜੀ ਹਾਂਜੀ, ਆਹ ਗੇਅਰ ਵਰਤ 4 ਸਪੀਡ ਹੋ ਗਿਆ।
ਚਾ 4 ਸਪੀਡ ਹੋ ਗਿਆ।
ਇਹ 4 ਨਹੀਂ, 8 ਸਪੀਡ ਚ ਆ ਜਾਂਦਾ ਜੀ।
ਇਹ
16+8 ਆ ਜਾਂਦਾ।
ਠੀਕ ਹੈ ਜੀ।
ਤਾਂ ਕਰਕੇ 24 ਬਣਦਾ ਵਾ ਪੈਂਟਾ।
ਬਾਕੀ ਸ਼ਟਲ ਗੇਅਰ ਦਾ, ਸ਼ਟਲ ਗੇਅਰ ਕਿੱਥੇ ਲੱਗਾ ਜਾਂਦਾ?
ਸ਼ਟਲ ਇਹ ਸਪੈਸ਼ਲ ਗੇਅਰਸ ਹੀ ਹੈ ਜੀ।
ਅੱਛਾ, ਇੱਥੋਂ ਫਾਰਵਰਡ ਰਿਵਰਸ ਹੋ ਗਿਆ।
ਹਾਂਜੀ, ਇਹ ਦੇਖੋ ਸਾਡਾ ਜੀ।
ਠੀਕ ਆ।
ਇਹ ਰੇਸ ਆ ਗਈ ਜੀ, ਇਸ ਚੀਜ਼ ਨੂੰ ਉੱਧਰ ਆ ਗਈ, ਇਹਦੇ ਚ ਸਪੈਸ਼ਲ ਗੇਅਰ ਲੱਗੇ।
ਇਹਦੇ ਵੀ ਸ਼ਟਲ ਆ ਗਿਆ।
ਸਪੈਸ਼ਲ ਸ਼ਟਲ ਦਿੱਤੇ ਦਾ।
ਠੀਕ ਹੈ ਜੀ। ਤੇ ਬਾਕੀ ਇਹਦਾ ਕਲਸਟਰ ਮੀਟਰ ਦੇਖ ਲਓ ਦੋਸਤੋ।
ਇਹ ਡਿਜੀਟਲ ਕਲਸਟਰ ਮੀਟਰ ਹੈ।
ਕਰੇ ਸੋ ਚਲਾਓ।
ਡਿਜੀਟਲ ਕਲਸਟਰ ਮੀਟਰ ਹੈ, ਪ੍ਰੋਪਰ ਸਾਰੀਆਂ ਚੀਜ਼ਾਂ ਦਿਖਾਉਂਦਾ ਵਾ।
ਠੀਕ ਆ।
ਉਸ ਹਿਸਾਬ ਨਾਲ।
ਇੱਥੇ ਆਰਪੀਐਮ ਆ ਗਏ, ਆ ਸਪੀਡ ਆ ਗਈ, ਕਿਲੋਮੀਟਰ ਸਪੀਡ ਵੀ ਦਿਖਾਉਂਦਾ।
ਕਿਲੋਮੀਟਰ ਵੀ ਦਿਖਾਉਂਦਾ, ਤੁਹਾਡੀ ਸਪੀਡ ਵੀ ਦਿਖਾਉਂਦਾ, ਆਰਪੀਐਮ ਹੈ। ਚੜਨ ਦੇ ਵਿੱਚ ਵੀ ਬਹੁਤ ਜ਼ਿਆਦਾ ਆਸਾਨੀ ਹੈ, ਡਬਲ ਫੁੱਟ ਰੈਸਟ ਦਿੱਤੇ ਦਾ ਵਾ ਕਿ ਆਸਾਨੀ ਨਾਲ ਇੱਕਦਮ ਫਲੈਟ ਪਲੇਟਫਾਰਮ ਦਿੱਤਾ ਦਾ ਵਾ।
ਪ੍ਰਭਜੋਤ ਸਿੰਘ, ਇੱਕ ਤਾਂ ਤੁਹਾਡੇ ਕੁਬੋਟਾ ਨਾਲ ਟਾਈ ਅਪ ਹੋਇਆ ਫਾਰਮਟਰੈਕ ਦਾ।
ਹੋ ਗਿਆ ਜੀ। ਹਾਂਜੀ, ਕੁਬੋਟਾ ਵੀ ਸਾਡੀ ਹੁਣ ਪੂਰੀ ਐਸਕੋਰਟ ਕੁਬੋਟਾ ਲਿਮਟਿਡ ਆ।
ਹਾਂਜੀ, ਹਾਂਜੀ।
ਪੂਰਾ ਜਾਪਾਨੀ ਟੈਕਨੋਲੋਜੀ ਨਾਲ ਬਣਿਆ ਹੋਇਆ ਟਰੈਕਟਰ।
ਠੀਕ ਆ, ਮੈਂ ਜਿਹੜੀਆਂ ਅੱਗੇ ਕੋਈ ਕਮੀਆਂ ਇੱਕਾ ਦੁੱਕਾ ਹੈਗੀਆਂ ਸੀ, ਉਹ ਕੱਢ ਦਿੱਤੀਆਂ।
ਸਾਰੀਆਂ ਕੱਢਤੀਆਂ ਜੀ।
ਬਾਕੀ ਇਹਦੇ ਆ ਪਾਇਦਾਨਾਂ ਤੋਂ ਪਤਾ ਲੱਗਦਾ ਪਿਆ ਕਿੰਨਾ ਮਤਲਬ ਕਿ ਲੋਹਾ ਲਾਇਆ ਇਹਨੂੰ ਮਜ਼ਬੂਤ ਕਿੰਨਾ।
ਤੁਸੀਂ ਇਹ ਦੇਖੋ, ਹਿਲਾ ਕੇ ਵੀ ਦੇਖੋ, ਹਿਲਦਾ ਬੰਦਾ ਹਿਲ ਜਾਂਦਾ ਵਾ।
ਨਹੀਂ, ਨਹੀਂ, ਨਹੀਂ ਹਿਲਦੀ। ਬਹੁਤ ਬਹੁਤ ਹੀ ਮਜ਼ਬੂਤ ਸਮਾਨ ਸਾਰਾ ਹੀ ਲੱਗਾ ਵੀ ਇਹ ਨਹੀਂ ਵੀ ਕਿਤੇ ਦੂਜਾ ਕੀ ਵੀ ਹਲਕਾ ਮਾਲ ਲੱਗਾ। ਇੱਧਰ ਆ ਡਬਲ ਪੰਪ ਆ ਗਏ, ਪਾਵਰ ਸਟੀਅਰਿੰਗ ਦਾ, ਲਿਫਟ ਦਾ ਪੰਪ ਆ ਗਿਆ। ਤੇ ਬਾਕੀ ਨਾਨ ਟਰਬੋ ਹੋਣਾ ਜੀ?
ਹਾਂਜੀ, ਨਾਨ ਦਾ farmtrack 50 ਹੈ ਜੀ।
ਨਾਨ ਅੱਛਾ ਜੀ।
ਇਹ T20 ਦੇ ਵਿੱਚ ਹੀ ਆਉਂਦਾ ਜੀ, 16+4 ਦੇ ਗੇਅਰ ਬਕਸੇ 'ਚ ਹੀ ਆਉਂਦਾ।
ਠੀਕ ਹੈ ਜੀ।
ਝੋਟੇ ਗੇਅਰ ਦੇ ਨਾਲ ਆਉਂਦਾ ਜੀ ਇਹ ਸਾਡਾ।
ਠੀਕ, ਝੋਟੇ ਗੇਅਰ ਦੇ ਨਾਲ। ਜਿਵੇਂ 6055 ਪਹਿਲਾਂ ਆਉਂਦਾ ਸੀਗਾ।
ਝੋਟੇ ਗੇਅਰ ਦੇ ਵਿੱਚ। 60 ਆਉਂਦਾ ਸੀ, ਜਿੱਦਾਂ 6055 ਆਉਂਦਾ ਸੀ ਜੀ।
ਠੀਕ ਹੈ ਜੀ।
ਇਹਦੇ ਵਿੱਚ ਆਪਾਂ ਜੀ ਕੰਪਨੀ ਵੱਲੋਂ ਬਹੁਤ ਵੱਡਾ ਡਿਸਕਾਊਂਟ ਦਿੱਤਾ ਗਿਆ ਜੀ।
ਠੀਕ ਹੈ ਜੀ।
ਸਿੱਧਾ ਹੀ ਇਹ 7,60,000 ਦਾ ਟਰੈਕਟਰ ਹੈ ਜੀ।
ਪ੍ਰਭਜੋਤ ਸਿੰਘ ਜੀ, ਇੱਕ ਹੋਰ ਮੈਂ ਫਾਰਮਟਰੈਕ ਦੀ ਖਾਸੀਅਤ ਵੇਖੀ ਹੈ ਵੀ ਇਹ ਐਕਸੈਸਰੀ ਸਾਰੀ ਦਿੰਦੇ ਨਾਲ।
ਸਾਰੀ ਦਿੰਦੇ, ਦੇਖੋ ਜੀ। ਬੰਪਰ ਘੱਟੋ ਘੱਟ ਵੀ ਕੁਇੰਟਲ ਦਾ ਬੰਪਰ ਹੀ ਹੈ ਜੀ।
ਜਿਵੇਂ ਬੰਪਰ ਹੈਵੀ ਲੱਗਾ। ਠੀਕ ਹੈ ਜੀ।
95 ਕਿਲੋ ਦਾ ਬੰਪਰ ਹੀ ਬੰਪਰ ਆਉਂਦਾ ਜੀ।
ਵੀ ਐਕਸਟਰਾ ਪੈਸੇ ਲਾਉਣ ਦੀ ਲੋੜ ਨਹੀਂ।
ਲੋੜ ਹੀ ਨਹੀਂ। ਪਿੱਛੇ ਹੁੱਕ ਆਉਂਦੀ ਹੈ ਜੀ ਨਾਲ ਹੀ।
ਠੀਕ ਹੈ ਜੀ।
ਪ੍ਰੋਪਰ ਦੇਖੋ ਤੁਸੀਂ।
ਤੇ 16 ਦੇ ਟਾਇਰਾਂ 'ਚ ਵੀ?
ਹਾਂਜੀ, ਇਹ 16 ਦੇ, ਇਹਦੇ ਚ 14 ਦੇ ਟਾਇਰ ਵੀ ਮਿਲ ਜਾਣਗੇ, 16 ਦੇ ਟਾਇਰ ਵੀ ਮਿਲ ਜਾਣਗੇ।
ਠੀਕ ਆ।
ਲਿਫਟ ਇਹ ਦੇਖੋ, ਹੁੱਕ ਵੀ ਕਿੰਨੀ ਮਜ਼ਬੂਤ ਦਿੱਤੀ ਗਈ ਹੈ ਜੀ।
ਹਾਂਜੀ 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 ਮੋਟੀ ਠੀਕ ਆ।
ਇਹ ਚੀਜ਼ ਵੀ ਹੈ। ਇਹ ਵੀ ਇਹਦੀ ਆਂਦਾ ਸਾਡਾ ਇਹ ਵੀ।
ਇਹਦੀ ਲਿਫਟ ਕਪੈਸਿਟੀ ਕਿੰਨੀ ਹੈ ਜੀ?
ਇਹਦੀ ਲਿਫਟ ਕਪੈਸਿਟੀ 1800 ਕਿਲੋ ਦੀ ਹੈ ਜੀ।
ਠੀਕ ਹੈ, ਸੁਪਰ ਸੀਡਰ ਵਧੀਆ ਚੱਕੇਗਾ?
ਬਹੁਤ ਵਧੀਆ ਚੱਕਦਾ ਜੀ, ਚਲਦੀ ਹੈ ਸੁਪਰ ਸੀਡਰ ਚ ਇਹ ਕਾਫੀ ਜ਼ਿਆਦਾ ਵਧੀਆ।
ਬਾਕੀ ਆ ਪਲੈਨਟਰੀ ਡਰਾਈਵ ਆ ਗਿਆ, EPI ਪਲੈਨਟਰੀ ਕਹਿ ਦਿੰਦੇ ਆ।
ਪੂਰਾ ਹਾਂ, EPI ਹਿੱਸਾ ਕਹਿੰਦੇ ਇਹਨੂੰ ਪੂਰਾ।
ਠੀਕ ਆ।
ਇਹ ਆਪਾਂ ਜਿੱਦਾਂ ਹੁਣ ਤੁਹਾਨੂੰ ਜੋ ਮਿਲ ਰਿਹਾ, ਇਹ ਆਪਾਂ ਡਿਸਕਾਊਂਟ ਤੇ ਇਹ ਤੋਂ ਘੱਟੋ ਘੱਟ ਵੀ ਇਹਦੇ ਤੇ ਆਪਾਂ 95,000 ਦਾ ਡਿਸਕਾਊਂਟ ਲਾਇਆ ਜੀ ਸਿੱਧਾ ਸਿੱਧਾ।
ਇਹਦੇ ਚ ਪ੍ਰਭਜੋਤ ਸਿੰਘ, ਇਹਦੇ ਚ ਕਿਹੜਾ ਇੰਜਨ ਤੁਸੀਂ ਵਰਤ ਰਹੇ? ਫਾਰਮ 60 ਵਾਲਾ ਹੈ ਕਿ 45 ਵਾਲਾ ਹੈ? ਕਿਹੜਾ ਇੰਜਨ ਇਹਦੇ ਚ ਵਰਤ ਰਹੇ?
ਇਹਦੇ ਚ ਆਪਣਾ ਹੀ ਫਾਰਮ ਟਰੈਕ ਦਾ ਹੀ ਆਪਣਾ 60 ਵਾਲਾ ਇੰਜਨ ਹੀ ਹੈ, ਉਹਨਾਂ ਸੇਮ HP ਵਾਲਾ ਹੀ ਹੈ ਜੀ।
ਨਹੀਂ, ਮੈਂ 60 ਵਾਲਾ ਹੀ ਹੈ, 60 ਠੀਕ ਆ, ਉਹਨੇ HP ਵਾਲਾ ਹੀ ਹੈ।
HP ਵਾਲਾ ਹੀ ਹੈ।
ਡੀਜ਼ਲ ਖਰਚਾ ਇਹਦਾ ਕਿਵੇਂ ਰਹੂਗਾ ਜੀ?
ਡੀਜ਼ਲ ਖਰਚਾ ਇਹਦਾ ਵੀ ਘੱਟ ਹੈ ਜੀ, ਜਿੰਨਾ 60 ਦਾ ਖਰਚਾ ਉਨਾ ਹੀ ਘੱਟ ਹੈ।
ਹੈ। ਤੇ ਬਾਕੀ ਇਹਦੇ ਗੇਅਰਾਂ ਬਾਰੇ ਦੱਸੋ, ਕਿਹੜੇ 3
ਇਹਦੇ ਵੀ 16 16 ਪਲੱਸ 4 ਦੇ ਗੇਅਰ ਬਕਸੇ ਆ ਜੀ।
ਅੱਛਾ, 16 ਬਾਏ 4 ਦਾ।
4 ਦਾ ਜੀ, ਹਾਂਜੀ।
ਠੀਕ ਆ।
16 ਪਲੱਸ 4 ਦਾ ਜੀ। ਇਹਦੇ ਵਿੱਚ ਇਹ ਚੀਜ਼ ਇਹਦਾ ਹੈਗਾ ਜੀ, ਇਹਦੇ ਚ ਝੋਟਾ ਗੇਅਰ ਤੇ ਓਲਾ ਗੇਅਰ ਹੈਗਾ ਜੀ।
ਹਾਈ ਲੋ ਕਿਹੜਾ ਆ? ਹਾਈ ਲੋ ਹੋ ਗਿਆ।
ਇਹ ਹਾਈ ਲੋ ਹੋ ਗਿਆ ਜੀ ਤੁਹਾਡਾ।
ਆਹ ਝੋਟਾ
ਉਹ ਦੇਖੋ, ਝੋਟਾ ਤੇ ਘੋੜਾ ਗੇਅਰ ਹੋ ਗਿਆ ਜੀ।
ਠੀਕ ਹੈ ਜੀ। ਮਤਲਬ ਕਿ ਇਹਨੂੰ ਆਪਾਂ ਅੱਧੀ ਸਪੀਡ ਵੀ ਕਰ ਸਕਦੇ ਹਾਂ ਜੇ ਇੱਥੇ ਤੋਰਨਾ, ਉਹਦੇ ਤੋਂ ਵੀ ਅੱਧੀ ਕਰ ਸਕਦੇ ਹਾਂ।
ਉਹਦੇ ਤੋਂ ਵੀ ਅੱਧੀ ਕਰ ਸਕਦੇ ਹਾਂ।
ਤੇ ਬਾਕੀ ਕਲਸਟਰ ਮੀਟਰ ਉਹੀ ਹੈ ਕਿ ਚੇਂਜ ਕੀਤਾ?
ਇਹਦਾ ਵੀ ਡਿਜੀਟਲ ਕਲਸਟਰ ਮੀਟਰ ਹੈ ਜੀ।
ਠੀਕ ਹੈ ਜੀ।
ਇਹਦਾ ਥੋੜਾ ਚੇਂਜ ਆ ਉਹਦੇ ਨਾਲੋਂ, ਵਰਡ ਮੈਕਸ ਨਾਲੋਂ ਥੋੜਾ ਚੇਂਜ ਹੈਗਾ ਜੀ ਇਹਦਾ।
ਤੇ ਬਾਕੀ
ਇਹਦੇ ਚ ਜਿੱਦਾਂ ਹੁਣ ਸਾਡੇ ਚ ਵਿਸ਼ੇਸ਼ਤਾ ਹੈਗੀ ਜੀ, ਸਾਡੇ ਚ ਈ ਕੇਅਰ ਬਟਨ ਹੈਗਾ ਜਿਹੜਾ ਕਿਸੇ ਚ ਨਹੀਂ ਹੈਗਾ। ਜਿੱਦਾਂ ਕਸਟਮਰ ਦਾ ਹਾਂ, ਸਾਨੂੰ ਡੀਜੀ ਟਰੈਕ ਸਾਡਾ ਹੀ ਆ ਉਹ ਵੀ ਬ੍ਰਾਂਡ ਸਾਰੇ, ਤੇ ਉਹਦੇ ਚ ਵੀ ਆਪਾਂ ਦਿੱਤਾ ਸੀ, ਇਹਦੇ ਚ ਵੀ ਹੈ, ਵਰਡ ਮੈਕਸ ਚ ਵੀ ਹੈਗਾ ਸਾਡੇ।
ਡੀਜੀ ਟਰੱਕ ਚ ਆਉਂਦਾ ਸੀ ਪਹਿਲਾਂ। ਵੀ ਆਪਾਂ
ਉਹਦੇ ਚ ਕੀ ਹੈ, ਜਿੱਦਾਂ ਹੁਣ ਕਸਟਮਰ ਨੂੰ ਕਿਤੇ ਪਰੇਸ਼ਾਨੀ ਆ ਜਾਂਦੀ ਖੇਤ ਦੇ ਵਿੱਚ ਚਲਦਿਆਂ ਚਲਦਿਆਂ, ਉਹ ਬਟਨ ਦਬਾਓ ਤੇ ਉਹ ਸਿੱਧੀ ਕਾਲ 6 ਸਕਿੰਟ ਦੇ ਅੰਦਰ ਅੰਦਰ ਕਸਟਮਰ ਕੇਅਰ ਨੂੰ ਲੱਗਦੀ ਆ। ਉਹ ਔਨ ਦਾ ਵੇ ਨਾਲ ਦੇ ਨਾਲ ਸੋਲੂਸ਼ਨ ਦਿੰਦੀ ਆ, ਅਗਰ ਨਹੀਂ ਹੁੰਦੀ ਨਾਲ ਦੇ ਨਾਲ ਸਰਵਿਸ ਵਾਲੇ ਨੂੰ ਕਾਲ ਜਾਂਦੀ ਆ ਤੇ ਉਹ ਨਾਲ ਕਾਲ ਕਰਕੇ ਉਹਦਾ ਸੋਲੂਸ਼ਨ ਕੱਢ ਕੇ ਦਿੰਦਾ।
ਬਾਕੀ ਦੋਸਤੋ, ਤੁਹਾਨੂੰ ਪਤਾ ਵੀ ਇਹਨਾਂ ਫਾਰਮ ਟਰੈਕ ਵਾਲਿਆਂ ਦਾ ਕਬੋਟਾ ਨਾਲ ਟਾਈ ਅਪ ਹੋ ਗਿਆ ਹੈ। ਜਾਪਾਨੀ ਤਕਨੀਕ ਦੇ ਨਾਲ। ਹੁਣ ਉਹ ਆਪਦੀ ਦੇਖ ਰੇਖ ਦੇ ਵਿੱਚ, ਫਾਰਮ ਟਰੈਕ ਤਾਂ ਪਹਿਲਾਂ ਹੀ ਫੇਮਸ ਸੀਗਾ, ਬਾਕੀ ਆਪਦੀ ਦੇਖ ਰੇਖ ਦੇ ਵਿੱਚ ਹੁਣ ਜਿਹੜੀਆਂ ਕੋਈ ਕਮੀਆਂ ਕੱਢੀਆਂ ਨੇ। ਬਾਕੀ ਆ ਵੇਖੋ ਪੰਪ, ਜਿਵੇਂ ਆਪਾਂ ਨੂੰ ਡਬਲ ਪੰਪ ਇਕੱਠਾ ਚੇਂਜ ਕਰਨਾ ਪੈਂਦਾ ਸੀ, ਹੁਣ ਇਹਨਾਂ ਨੇ ਅਲੱਗ-ਅਲੱਗ ਕਰਤੇ ਆ। ਪਾਵਰ ਸਟੀਅਰਿੰਗ ਲਿਫਟ ਵਾਲਾ ਜੇ ਇੱਕ ਖਰਾਬ ਆ ਤਾਂ ਤੁਸੀਂ ਇੱਕ ਹੀ ਚੇਂਜ ਕਰ ਸਕਦੇ ਜੀ। ਬਾਕੀ ਇਹਦਾ ਡਬਲ ਐਕਟਿੰਗ ਪਾਵਰ ਸਟੀਅਰਿੰਗ ਆ, ਐਡਜਸਟੇਬਲ ਅਗਲਾ ਹਿੱਸਾ, ਚੁੱਲ੍ਹਾ, ਬੈਂਪਰ।
ਇਹਦੇ ਚ ਟੋਟਲ 20 ਸਪੀਡਾਂ ਜੀ। ਇਹਦੇ ਚ ਇੱਕ ਹੋਰ ਚੀਜ਼ ਕੰਪਨੀ ਨੇ ਬੜੀ ਵੱਡੀ ਕੀਤੀ ਹੈ ਜੀ, ਜਿਹੜਾ ਕਸਟਮਰ ਨੂੰ ਰੇਟ ਦਾ ਇਸ਼ੂ ਆਉਂਦਾ ਸੀ, ਬਟ ਰੇਟ ਦਾ ਹੁਣ ਕੋਈ ਇਸ਼ੂ ਨਹੀਂ ਜੀ। ਇਹ ਆਪਾਂ 7,60,000 ਰੁਪਏ ਦਾ ਦੇ ਰਹੇ ਹਾਂ ਜੀ।
7,60,000 ਰੁਪਏ ਦਾ?
60,000 ਦਾ ਔਨ ਰੋਡ ਦੇ ਰਹੇ ਹਾਂ।
ਠੀਕ ਆ।
ਠੀਕ ਹੈ ਜੀ, ਵਿਦ ਹੁੱਡ ਦੇ ਨਾਲ ਦੇ ਰਹੇ ਹਾਂ ਜੀ ਆਪਾਂ।
ਕਹਿਣ ਦਾ ਮਤਲਬ ਆ ਵੀ ਬਾਹਰੋਂ ਕੁਝ ਨਹੀਂ ਲਵਾਉਣ ਦੀ, ਐਕਸਟਰਾ ਲਵਾਉਣ ਦੀ ਲੋੜ ਹੀ ਨਹੀਂ।
7,60,000 ਲਿਆਓ ਤੇ ਟਰੈਕਟਰ ਲੈ ਜਾਓ।
ਠੀਕ ਆ। ਜਿਵੇਂ ਚਲੋ ਆਪਾਂ ਦੂਜੀਆਂ ਕੰਪਨੀਆਂ ਦਾ ਨਾਂ ਨਹੀਂ ਲੈਂਦੇ, ਕਈ ਕੰਪਨੀਆਂ ਨਾ ਹੀ ਬੈਂਪਰ ਵੀ ਨਹੀਂ ਦਿੰਦੇ, ਛਤਰੀ ਵੀ ਨਹੀਂ ਦਿੰਦੇਗੇ, ਲੰਡਾ ਟਰੈਕਟਰ ਦੇ ਦਿੰਦੇ ਕੱਲਾ ਬਸ, ਤੇ ਬਾਅਦ ਚ 30 40 ਹਜ਼ਾਰ ਰੁਪਇਆ
ਕਈ ਦਿੰਦੇ ਆਪਾਂ ਫਾਰਮ ਟਰੈਕ ਇੱਕ ਏਦਾਂ ਦੀ ਕੰਪਨੀ ਜਿਹੜੀ ਬੰਪਰ ਵੀ ਦਿੰਦੀ ਵੀ ਤੁਹਾਨੂੰ, ਅੱਗੇ ਵੀ ਬੰਪਰ ਤੇ ਹੁੱਕ ਲੱਗੀ, ਤੁਸੀਂ ਇਹ ਦੇਖੋ।
ਠੀਕ ਆ।
ਪਿੱਛੇ ਵੀ ਹੁੱਕ।
ਹੁੱਕ ਵੀ ਕੰਪਨੀ ਵਾਲੇ ਤਾਂ ਹੀ ਲਾਉਣਗੇ ਨਾ ਜੇ ਮਜ਼ਬੂਤ ਹੋਊਗਾ, ਤੇ ਮਜ਼ਬੂਤ ਹੈ ਤਾਂ ਹੀ ਲਾਈਏ ਨਾ।
ਲੱਗੀ ਦੀ ਹੈ ਜੀ, LED lights ਦੇ ਨਾਲ ਹੈ ਜੀ।
ਠੀਕ ਹੈ, ਲਾਈਟ ਦੋਸਤੋ ਦੇਖ ਸਕਦੇ ਜੇ, LED light ਆ।
ਲਾਈਟਾਂ ਜਗਾਇਓ।
ਤੇ ਟਾਇਰ ਅਗਲੇ 7 50 16 ਦੇ ਆ, 7 50 16 ਦੇ ਆ ਨਾ ਅਗਲੇ?
ਹਾਂਜੀ, ਅਗਲੇ ਜੀ 7 50 16 ਦੇ ਆ ਜੀ।
ਠੀਕ ਆ।
ਪਿਛਲੇ 16 ਦੇ, ਇਹਦੇ ਚ 14 ਵਾਲਾ ਵੀ ਆਉਂਦਾ ਜੀ।
ਠੀਕ ਹੈ, 14 ਵਾਲਾ ਵੀ ਆਉਂਦਾ।
ਤੁਹਾਨੂੰ। ਬਾਕੀ ਆਪਣੇ ਜੋ ਵੀ ਹੈ ਤੁਹਾਡੇ।
ਬਾਕੀ ਮੈਂ ਇਹਦੇ ਰੰਗ 'ਚ ਵੀ ਮੈਨੂੰ ਥੋੜਾ ਜਿਹਾ ਸੁਧਾਰ ਨਹੀਂ ਦਿਖਦਾ ਪਿਆ, ਜਿਵੇਂ ਰੰਗ
ਅੱਗੇ ਨਾਲੋਂ ਬਹੁਤ ਜ਼ਿਆਦਾ ਫਰਕ ਹੈ ਜੀ।
ਠੀਕ ਆ।
ਜਿਹੜਾ ਕਲਰ ਇਹਦਾ ਆਪਾਂ ਬਹੁਤ ਜ਼ਿਆਦਾ ਸੁਧਾਰਿਆ ਅੱਗੇ ਨਾਲੋਂ।
ਵੀ ਇਹ ਛੇਤੀ ਡਿੰਮਾ ਨਹੀਂ ਪਿਆ, ਫਿੱਕਾ ਨਹੀਂ ਪਏਗਾ।
ਇਹ ਚੀਜ਼ ਨਹੀਂ ਹੁੰਦੀ।
ਤੇ ਪੰਪ ਇਹਦੇ ਮਾਈਕੋ ਦਾ ਹੀ?
ਹਾਂਜੀ, ਮਾਈਕੋ ਦਾ ਹੀ ਪੰਪ ਆ ਜੀ।
ਮਾਈਕੋ ਦਾ ਪੰਪ ਆ ਜੀ ਇਨਲਾਈਨ। ਬਾਕੀ ਇਹਦਾ ਫਾਰਮ ਟਰੈਕ ਤੇ ਸਲਫ ਤੁਸੀਂ ਦੇਖ ਸਕਦੇ ਜੀ, ਪਹਿਲਾਂ ਹੀ ਛੋਟਾ ਜਿਹਾ ਸਲਫ ਆਉਂਦਾ ਤੇ।